ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਕਹਿੰਦੇ ਜ਼ਮੀਰ ਬਹੁਤ ਮਾਰਦੇ ਆ ਲੋਕੀ, ਸੱਚ ਗੱਲ ਆ ਇਹ?
ਦੇਖੋ ਜੀ, ਸਾਨੂੰ ਆਰਟਿਸਟ ਜਿਹੜਾ ਅ- ਸਾਡੀ ਨੀਂਹ ਮਜ਼ਬੂਤ ਨਹੀਂ ਹੁੰਦੀ, ਖਾਸ ਕਰ ਸਾਡੇ ਅਸੀਂ ਜਿਹੜੇ ਗਰੀਬੀ ਚ ਉੱਠਦੇ ਆਰਟਿਸਟ ਹਨ।
ਮੈਂ ਕਹਿੰਦਾ ਜੀ, ਮੈਂ ਕੋਈ ਕਹਿਣਾ ਨਹੀਂ ਚਾਹੂੰਗਾ, ਬਟ ਤੁਸੀਂ ਜਿਹੜੇ ਘਰਾਣੇ ਨੂੰ ਬਿਲੋਂਗ ਕਰਦੇ ਹੋ, ਇਹਦੇ 'ਚ ਬਹੁਤ ਰੇਅਰ ਬੰਦੇ ਆ। ਮੈਂ ਫਿਰ ਗੁੱਸਾ ਨਾ ਕਰਿਓ ਵੀ ਸਾਰੇ ਜਣੇ, ਠੀਕ ਹੈ, ਕਈ ਜਣੇ ਕਮੈਂਟ ਵੀ ਕਰਨਗੇ ਜਾਂ ਕੁਛ ਵੀ ਆ, ਕਿ ਕਹਿ ਦਿੰਦੇ ਆ ਜਦੋਂ ਹਿੱਟ ਹੋਣ ਦੀ ਵਾਰੀ ਆਉਂਦੀ ਆ ਉਦੋਂ ਪੈਰ ਕਿਉਂ ਛੱਡ ਜਾਂਦੇ ਆ?
ਹੂੰ। ਉਹ ਫਿਰ ਇਹ ਹੁੰਦਾ ਨਾ, ਜਿਹਨੇ ਮਿਹਨਤ ਨਹੀਂ ਕੀਤੀ, ਅ, ਜਿਹਨੂੰ ਬਣਿਆ ਬਣਾਇਆ ਸਾਰਾ ਕੁਝ ਮਿਲ ਗਿਆ, ਉਹ ਫਿਰ ਉਹ ਤੋਂ ਹਜਮ ਨਹੀਂ ਆਉਂਦਾ, ਉਹ ਤੋਂ ਸਾਂਭਿਆ ਨਹੀਂ ਜਾਂਦਾ।
ਹੂੰ ਹੂੰ ਸਾਂਭ ਹਜਮ ਨਹੀਂ ਆਉਂਦਾ। ਠੀਕ ਹੈ।
ਕਈ ਵਾਰੀ ਇਹ ਗਲਤੀਆਂ ਹੋ ਜਾਂਦੀਆਂ।
ਹੂੰ
ਕਈ ਵਾਰੀ ਮੈਚੁਰ ਨਹੀਂ ਹੁੰਦਾ ਉਸ ਲੈਵਲ ਦਾ ਕਿ ਮੈਂ ਮੈਨੂੰ ਰੱਬ ਨੇ ਮਸਾਂ ਦਿੱਤਾ ਤੇ ਮੈਂ ਇਹਨੂੰ ਕਿਵੇਂ ਸਾਂਭਾਂ।
ਹੂੰ ਕਹਿੰਦੇ ਆ ਕਿ
ਆਸੇ-ਪਾਸੇ ਵਾਲੇ ਕਈ ਵਾਰੀ ਖਰਾਬ ਕਰ ਦਿੰਦੇ, ਉਂਗਲਾਂ ਲਾਉਣ ਵਾਲੇ, ਤੇਰਾ ਹੁਣ ਨਾਮ ਬਣ ਗਿਆ, ਤੇਰੇ ਹੁਣ ਪੈਸੇ ਆਉਣ ਲੱਗ ਗਏ, ਤੇਰੇ ਨਾਂ ਤੇ ਸਾਰਾ ਕੁਝ ਹੋਣ ਲੱਗ ਗਿਆ, ਤੈਨੂੰ ਕੀ ਲੋੜ ਹੈ?
ਹੂੰ ਤੁਹਾਨੂੰ ਲੱਗਦਾ ਕਿ ਜਦੋਂ ਇੱਕ ਗਾਣਾ ਚੱਲ ਜਾਂਦਾ ਪ੍ਰੋਡਿਊਸਰ ਕੋਲ, ਉਦੋਂ ਹੀ ਪੈਸਾ ਆਉਣਾ ਸਟਾਰਟ ਹੋ ਜਾਂਦਾ?
ਬਿਲਕੁਲ ਜੀ, ਪੈਸਾ ਤਾਂ ਦੇਖੋ, ਇੱਕ ਕੰਟੈਂਟ ਜਦੋਂ ਪ੍ਰੋਡਿਊਸਰ ਦਾ ਬਣ ਗਿਆ, ਉਹਦੇ ਚੈਨਲ ਤੇ ਆ ਗਿਆ ਗਾਣਾ ਜਿਹੜਾ ਹਿੱਟ ਹੋ ਗਿਆ, ਉਹਦੇ ਪੈਸੇ ਤਾਂ ਆ- ਮਿਲਣੇ ਸ਼ੁਰੂ ਹੋ ਹੀ ਜਾਂਦੇ ਆ।
ਹੂੰ।